ਸਰਕਾਰ ਇਹੀ ਕੰਮ ਚਾਹੁੰਦੀ ਆ ਜੋ ਆਪਾਂ ਕਰੀ ਜਾਂਦੇ ਆ, ਹਨਾ? ਵੀਰੇ, ਅੱਗੇ ਲਾ ਮੈਨੂੰ, ਮੈਨੂੰ ਸ਼ਕਲ ਦੇਖਣ ਦੇ ਇਹਨਾਂ ਦੀ। ਇੱਕ ਮਿੰਟ ਰੁਕ। ਕੋਈ ਗੱਲ ਨਹੀਂ ਵੀਰੇ, ਮੈਂ ਸ਼ਾਂਤੀ ਨਾਲ ਬੋਲੂੰਗੀ, ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਕੌਣ ਬੋਲਦਾ।
ਓ ਭਾਈ, ਉਹ ਗੱਲ ਸੁਣ ਲਓ, ਗੱਲ ਸੁਣ ਲਓ ਮੇਰੇ ਵੀਰ। ਮੈਨੂੰ ਸੱਦਿਆ ਸੀ ਗੱਲ ਕਰਕੇ? ਨਾ, ਨਹੀਂ। ਓ ਭਾਈ, ਉਹ ਗੱਲ ਸੁਣ ਲਓ, ਗੱਲ ਸੁਣ ਲਓ ਮੇਰੇ ਵੀਰ। ਮੈਨੂੰ ਸੱਦਿਆ ਸੀ ਗੱਲ ਕਰਕੇ? ਓ ਭਾਈ, ਗੱਲ ਤਾਂ ਸੁਣ ਲਓ। ਇੱਕ ਤੇ ਆ ਵੀਰ ਕਾਲੀ ਸ਼ਰਟ ਵਾਲਾ ਵਾ, ਤੂੰ ਵੀਰ ਭੜਕਾਉਣਾ ਕਿਉਂ ਮੁੰਡਿਆਂ ਨੂੰ? ਨਾ, ਨਾ ਭੜਕਾ, ਨਾ ਭੜਕਾ, ਨਾ। ਉਹ ਸੁਣੋਗੇ ਗੱਲ? ਗੱਲ ਸੁਣ ਲਾ। ਫਿਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਬੇਨਤੀ ਆ ਵੀ ਖਨੌਰੀ ਬਾਰਡਰ ਤੇ ਇੱਕ ਮੁੰਡਾ ਸ਼ਹੀਦ ਹੋ ਗਿਆ। ਖਨੌਰੀ ਬਾਰਡਰ ਤੇ ਪੰਜਾਂ ਮੁੰਡਿਆਂ ਨੂੰ ਗੋਲੀ ਵੱਜੀ ਆ। ਖਨੌਰੀ ਬਾਰਡਰ ਤੇ ਪੰਜਾਂ ਮੁੰਡਿਆਂ ਨੂੰ ਗੋਲੀ ਵੱਜੀ ਆ। ਠੀਕ ਆ, ਸੁਣ ਲਓ, ਖਨੌਰੀ ਬਾਰਡਰ ਤੇ ਪੰਜਾਂ ਬੰਦਿਆਂ ਨੂੰ ਗੋਲੀ ਵੱਜੀ ਆ। ਠੀਕ ਆ ਜੀ। ਤੇ ਇਹਦੋਂ ਗਾਂਹ ਫੋਰਸ ਨੇ ਉਧਰੋਂ ਹਮਲਾ ਕਰਕੇ 25 ਟਰੈਕਟਰ ਤੋੜ ਦਿੱਤੇ ਆ, ਟਰਾਲੀਆਂ ਵੀ ਤੋੜ ਦਿੱਤੀਆਂ ਵਾ, ਔਰ ਦੋ ਮੁੰਡੇ ਮਿਸ ਹੋਏ ਆ ਵਿੱਚੋਂ। ਖਨੌਰੀ ਬਾਰਡਰ ਦੇ ਉੱਤੇ ਸਾਰੇ ਸੁਣ ਲਓ, ਆਪਣੇ ਜਥੇਬੰਦੀ ਦਾ ਕੈਡਰ ਆ, ਸਾਰੇ ਨੇੜੇ ਆ ਜਾਓ, ਸਾਰੇ ਨੇੜੇ ਆ ਜਾਓ, ਗੱਲ ਸੁਣੀ ਜਾਵੇ। ਖਨੌਰੀ ਬਾਰਡਰ ਤੇ ਬੰਦੇ ਸਾਡੇ ਗਾਂਹ ਗਏ, ਸਿੱਧੀਆਂ ਬੁਲਟ ਦੀਆਂ ਗੋਲੀਆਂ ਮਾਰੀਆਂ ਵਾ, ਪੰਜਾਂ ਨੂੰ ਵੱਜੀਆਂ ਵਾ, ਇੱਕ ਸ਼ਹੀਦ ਹੋ ਗਿਆ, ਤਿੰਨ ਗੰਭੀਰ ਜ਼ਖਮੀ ਆ। ਅਗਲੀ, ਅਗਲੀ। ਔਰ ਓ ਭਾਈ, ਇਹਦੋਂ ਗਾਂਹ ਜਿਹੜੇ ਉਧਰੋਂ ਹਮਲਾ ਕਰਕੇ ਫੋਰਸ ਨੇ 25 ਟਰੈਕਟਰ ਟਰਾਲੀਆਂ ਤੋੜ ਦਿੱਤੇ ਆ, 25 ਟਰੈਕਟਰ ਟਰਾਲੀਆਂ। ਠੀਕ ਹੈ ਜੀ। ਅਗਲੀ ਗੱਲ ਆ ਵੀ ਦੋ ਮੁੰਡੇ ਉੱਥੋਂ ਫੋਰਸ ਚੁੱਕ ਕੇ ਲੈ ਗਈ ਆ। ਹੁਣ ਸਵਾਲ ਆ, ਇਹਦੋਂ ਗਾਂਹ ਜ਼ਖਮੀ ਬਹੁਤ ਜ਼ਿਆਦਾ ਵਾ, ਫਿਰ ਉਹਨਾਂ ਦਾ ਪਤਾ ਵੀ ਲਈਏ ਕਿ ਨਾ ਲਈਏ? ਉਹਨਾਂ ਦਾ ਪਤਾ ਨਹੀਂ ਲੈਣਾ ਚਾਹੀਦਾ? ਉਹਨਾਂ ਸ਼ਹੀਦਾਂ ਦਾ ਪਤਾ ਨਹੀਂ ਲੈਣਾ ਚਾਹੀਦਾ? ਪਹਿਲੀ ਗੱਲ ਆ, ਮੈਨੂੰ ਬੁਲਾਇਆ ਗਿਆ ਸੀ ਵੀ ਆ ਕੇ ਦੱਸੋ ਕੀ ਕਰਨਾ। ਆ ਹੁਣ ਲਗਾਤਾਰ ਗੱਲ ਵੀ ਨਹੀਂ ਮੇਰੀ ਸੁਣਦੇ ਤੇ ਰੌਲਾ ਪਾਉਂਦੇ ਥੱਲਿਓਂ। ਭਾਈ, ਗੱਲ ਤਾਂ ਸੁਣ ਦੋ। ਤੁਸੀਂ ਸੁਣਦੇ ਨਹੀਂ ਮੇਰੀ, ਸੁਣ ਤੇ ਲਓ। ਓ ਭਾਈ, ਓ ਖਲੋ, ਉਹ ਨਹੀਂ ਭਾਈ, ਉਹ ਸੁਣ ਤੇ ਲਓ। ਦੂਜੀ ਬੇਨਤੀ ਆ, ਉਹ ਭਾਈ, ਉਹ ਤੂੰ ਚੁੱਪ ਕਰ ਜਾ ਯਾਰ। ਉਹ ਦੂਜੀ ਬੇਨਤੀ ਆ, ਉਹ ਪੁੱਤਰ, ਕਾਹਲੇ ਨਾ ਪਓ, ਕਾਹਲੇ ਨਾ ਪਓ। ਉਹ ਆਪਣੇ ਵਲੰਟੀਅਰ, ਕੁਛ ਨਹੀਂ ਹੁੰਦਾ, ਲੜਾਈ ਨਹੀਂ ਕਰਨੀ ਆਪਾਂ ਪੁੱਤ। ਉਹ ਸਾਡੇ ਆਪਣੇ ਜੇ, ਨਾ ਲੜ। ਉਹ ਕਾਕਾ, ਉਹ ਗੱਲ ਸੁਣੋ। ਉਹ ਨਹੀਂ ਯਾਰ, ਉਹ ਕਾਕਾ ਨਹੀਂ, ਉਹ ਕੁਛ ਨਹੀਂ ਹੋਇਆ, ਨਾ ਕਰੋ। ਉਹ ਆਪਣੇ ਵਲੰਟੀਅਰ ਅੱਗੇ ਆਓ ਯਾਰ, ਕੰਟਰੋਲ ਕਰੋ। ਐ ਨਾ ਕਰੋ ਮੇਰੇ ਵੀਰ, ਐ ਨਾ ਕਰੋ ਮੇਰੇ ਵੀਰ, ਐ ਨਾ ਕਰੋ, ਭਰਾ ਮਾਰੂ ਜੰਗ ਨਾ ਲੜੋ। ਗੱਲ ਸੁਣੋ, ਮੈਂ ਨਾ ਗੱਲ ਸੁਣਦੇ ਹੀ ਨਹੀਂ। ਉਹ ਭਾਈ, ਗੱਲ ਸੁਣ ਲਓ, ਆਪੋ ਚ ਉਹਦੀ ਨਾ ਲੜੋ। ਗੱਲ ਸੁਣੋ, ਗੱਲ ਸੁਣੋ। ਉਹ ਨਹੀਂ, ਫੇਰ ਮੈਂ ਨਾ, ਫੇਰ ਐਵੇਂ ਹੀ। ਤੁਸੀਂ ਮੈਨੂੰ ਸੱਦਿਆ ਸੀ ਵੀ ਗੱਲ ਦੱਸੋ ਆ ਕੇ, ਮੈਂ ਤੁਹਾਨੂੰ ਗੱਲ ਦੱਸ ਰਿਹਾ। ਨਹੀਂ ਕਾਕਾ, ਹਾਂ, ਉਹ ਨਹੀਂ, ਮੇਰੀ ਸੁਣ ਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਵੀਰੋ, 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 ਇੱਕ ਮਿੰਟ ਵੀਰੇ, ਇੱਕ ਮਿੰਟ ਦੇ ਦਿਓ ਮੈਨੂੰ। ਬਾਲੂ ਅੱਗੇ ਲਾ ਦਿਓ ਮਾੜਾ ਜਿਹਾ। ਮੈਨੂੰ ਅੱਗੇ ਲਾ ਦਿਓ ਮਾੜਾ ਜਿਹਾ, ਕੋਈ ਨਹੀਂ। ਵੀਰੋ, ਵੀਰੋ, ਸ਼ਾਂਤੀ ਤਾਂ ਬਖਸ਼ ਲਓ, ਸ਼ਾਂਤੀ ਤਾਂ ਬਖਸ਼ ਲਓ। ਸਰਕਾਰ ਇਹੀ ਕੰਮ ਚਾਹੁੰਦੀ ਆ ਜੋ ਆਪਾਂ ਕਰੀ ਜਾਂਦੇ ਆ, ਹਨਾ? ਵੀਰੇ, ਅੱਗੇ ਲਾ ਮੈਨੂੰ, ਮੈਨੂੰ ਸ਼ਕਲ ਦੇਖਣ ਦੇ ਇਹਨਾਂ ਦੀ, ਇੱਕ ਮਿੰਟ ਰੁਕ। ਕੋਈ ਗੱਲ ਨਹੀਂ ਵੀਰੇ, ਮੈਂ ਸ਼ਾਂਤੀ ਨਾਲ ਬੋਲੂੰਗੀ, ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਕੌਣ ਬੋਲਦਾ।
ਓ ਭਾਈ, ਗੱਲ ਸੁਣ ਲਓ, ਗੱਲ ਸੁਣ ਲਓ ਗੱਲ। ਸਾਡੀ ਬੇਨਤੀ ਆ ਵੀ ਖਨੌਰੀ ਬਾਰਡਰ ਤੇ ਬਹੁਤ ਵੱਡਾ ਘਾਣ ਹੋਇਆ ਵਾ ਔਰ ਅਸੀਂ ਫਿਲਹਾਲ ਨਹੀਂ ਚਾਹੁੰਦੇ ਵੀ ਇਹਦਾ ਘਾਣ ਕਰੀਏ, ਵੀ ਆਹ ਮੁੰਡੇ ਮਰਵਾਈਏ, ਇਹ ਬਗਾਨਿਆਂ ਪੁੱਤਾਂ ਦੇ ਪੁੱਤ ਮਰਨਗੇ, ਅਸੀਂ ਨਹੀਂ ਚਾਹੁੰਦੇ। ਅਸੀਂ ਰਾਇ ਕਰਕੇ ਖਨੌਰੀ ਦਾ ਪਤਾ ਲੈ ਕੇ ਫਿਰ ਗਾਂਹ ਕਰਾਂਗੇ। ਜਿਹੜੇ ਬੰਦੇ ਕਿਸੇ ਵੀ, ਐ ਨਹੀਂ, ਤੁਸੀਂ ਸਾਡੇ ਜੇ। ਉਹ ਨਹੀਂ। ਉਹ ਕਾਕਾ ਪੁੱਤਰ ਓਏ, ਜਿਹੜੀ ਮੇਰੀ ਬੇਨਤੀ ਆ ਸੁਣ ਲਓ, ਆਪਾਂ ਨਹੀਂ ਚਾਹੁੰਦੇ ਆਪਾਂ ਨਹੀਂ ਚਾਹੁੰਦੇ ਇੱਥੇ ਮੁੰਡੇ ਮਰਵਾਉਣੇ ਆਪਾਂ, ਠੀਕ ਆ? ਆਪਾਂ ਨਹੀਂ ਚਾਹੁੰਦੇ ਇੱਥੇ ਮੁੰਡੇ ਮਰਵਾਉਣੇ ਆਪਾਂ। ਆਪਾਂ ਸਵੇਰ ਤੋਂ ਬੋਲਣ ਡਏ ਆ ਵੀ ਨਾ ਮੁੰਡੇ ਮਾਰਨ, ਠੀਕ ਆ? ਸ਼ਾਂਤ ਰਹੋ। ਨਹੀਂ, ਤੁਸੀਂ ਸਾਡੇ ਜੇ, ਅਸੀਂ ਕੋ ਜਾਣ ਦਿਆਂਗੇ? ਸ਼ਾਂਤ ਹੋ ਜਾਓ। ਸਰਕਾਰ ਇਹੀ ਕੁਝ ਚਾਹੁੰਦੀ ਆ ਜੋ ਆਪਾਂ ਕਰ ਰਹੇ ਆ, ਸਰਕਾਰ ਚਾਹੁੰਦੀ ਆ। ਇਸ ਕਰਕੇ ਭਾਈ ਆਪਾਂ ਇੱਥੋਂ ਮੁੰਡੇ ਨਹੀਂ ਮਰਵਾਉਣੇ ਹੈਗੇ। ਫਿਲਹਾਲ ਆਪਾਂ ਪੀਸ ਕਰਨਾ ਵਾ। ਮੇਰੀ ਫੇਰ ਬੇਨਤੀ ਆ, ਸ਼ਾਂਤ ਹੋ ਜਾਓ, ਸ਼ਾਂਤ ਹੋ ਜਾਓ। ਆਪਾਂ ਆਪੋ ਚ ਉਹਦੀ ਨਹੀਂ ਲੜਨਾ ਹੈਗਾ। ਆਪਣੇ ਵਲੰਟੀਅਰ ਵੀ ਅੱਗੇ ਆ ਜਾਓ ਮੇਰੇ ਵੀਰ, ਇੱਧਰ ਜਿਹੜੇ ਝੰਡੇ ਵਾਲੇ ਆ, ਲੜਨਾ ਨਹੀਂ ਹੈਗਾ। ਇਹ ਮੁੰਡੇ ਸਾਡੇ ਆ। ਅਸੀਂ ਭਰਾਓ ਸ਼ਾਂਤੀ ਕਰੋ। ਜਿਹੜੇ ਮੁੰਡੇ ਮਾਰੇ ਗਏ ਉਹਨਾਂ ਦਾ ਘਰ ਦਾ ਪਤਾ ਵੀ ਨਾ ਲਈਏ। ਉੱਥੇ ਅੱਧੇ ਆਗੂ ਗਏ ਆ, ਤਿੰਨ ਮੁੰਡੇ ਮਿਸ ਹੋ ਗਏ ਆ, ਉਹਨਾਂ ਹਮਲਾ ਕਰਕੇ ਟਰਾਲੀਆਂ ਤੋੜ ਲਿਆ। ਮੈਂ ਕਹਿੰਦਾ ਹਾਂ, ਸਾਡੀ ਬੇਨਤੀ ਵੀ ਸਟੇ ਕਰਨਾ, ਹਾਲੇ ਸਟੇ ਕਰਨਾ ਆਪਾਂ। ਹੈਂ, ਆਪਾਂ ਸਵੇਰੇ ਦੱਸਣਾ, ਸਵੇਰੇ ਮੀਟਿੰਗ ਕਰਕੇ, ਸਵੇਰੇ ਮੀਟਿੰਗ ਕਰਕੇ। ਇਹ ਨਹੀਂ, ਹਾਲੇ ਆਪਾਂ ਸਟੇ ਕਰਨਾ ਬਾਈ। ਓ ਭਾਈ, ਤੁਸੀਂ ਜ਼ਬਰਦਸਤੀ ਮੂੰਹ ਪਾਉਂਦੇ ਜੇ ਬਈ ਵਾਪਸ ਚੱਲ ਜਾਈਏ, ਅਸੀਂ ਨਹੀਂ ਕਹਿੰਦੇ। ਮੋਰਚੇ ਦੇ ਜੇ ਤੁਸੀਂ, ਸਾਡੇ ਆਪਣੇ ਜੇ। ਸਾਡੀ ਬੇਨਤੀ ਆ, ਸਾਨੂੰ ਪਹਿਲੇ ਸ਼ਹੀਦਾਂ ਦਾ ਪਤਾ ਲੈ ਲੈਣ ਦਿਓ, ਠੀਕ ਆ? ਉਹਨਾਂ ਸ਼ਹੀਦਾਂ ਦਾ ਪਤਾ ਲੈਣ ਦਿਓ। ਇਹ ਡੱਲੇਵਾਲ ਸਾਹਿਬ ਖਨੌਰੀ ਗਏ ਆ, ਠੀਕ ਆ? ਇਸ ਕਰਕੇ ਬੇਨਤੀ ਆ, ਇੱਥੇ ਘੱਟੋ ਘੱਟ ਜਿੰਨੀਆਂ ਲਾਈਵ ਮਸ਼ੀਨਾਂ ਚੱਲ ਰਹੀਆਂ ਸੀ, ਉਹ ਵੀ ਬੰਦ ਹੋਈਆਂ ਵਾ। ਕੋਈ ਸਰਕਾਰ ਕੋਲ ਖਬਰ ਨਹੀਂ ਜਾ ਰਹੀ, ਆਪਾਂ ਉਹ ਵੀ ਕੱਟ ਦਿੱਤੀਆਂ ਵਾ। ਇਸ ਕਰਕੇ ਬੇਨਤੀ ਆ, ਸਰਕਾਰ ਇਹੀ ਚਾਹੁੰਦੀ ਹੁੰਦੀ ਆ ਵੀ ਆਪਸ ਚ ਉਹਦੀ ਲੜੋ ਤੇ ਮਰੋ। ਇਹ ਸਰਕਾਰ ਨੂੰ ਮੌਕਾ ਨਾ ਦਈਏ। ਉਹ ਨਹੀਂ ਬਈ, ਮੈਂ ਨਾ ਨਹੀਂ ਸ਼ਾਂਤ ਹੁੰਦੇ। ਮੇਰੀ ਬੇਨਤੀ ਆ ਵੀ ਭਾਈ ਸਬਰ ਕਰੋ, ਸੰਤੋਖ ਕਰੋ। ਤੁਸੀਂ ਮੈਨੂੰ ਇਹ ਲਿਆਂਦਾ ਸੀ, ਤੁਸੀਂ ਮੈਨੂੰ ਲਿਆਂਦਾ ਸੀ, ਆ ਕੇ ਦੱਸੋ ਵੀ ਕੀ ਕਰਨਾ। ਮੈਂ ਤੁਹਾਨੂੰ ਖਨੌਰੀ ਦੀ ਪੋਜੀਸ਼ਨ ਦੱਸ ਦਿੱਤੀ ਆ। ਤੁਹਾਨੂੰ ਆਪਣੇ ਭਰਾ ਮਰਨ ਤੇ ਮਾਸਾ ਵੀ ਨਹੀਂ ਹੈਗਾ ਵੀ ਕੋਈ ਮਰ ਗਿਆ, ਐ ਨਹੀਂ ਹੁੰਦਾ। ਇਹ ਭਾਈ, ਹਾਂ, ਅਸੀਂ ਵੀ ਤਾਂ ਗਏ ਅੱਗੇ। ਉਹ ਭਾਈ ਨਹੀਂ, ਅਸੀਂ ਵੀ ਤਾਂ ਗਏ ਤੁਹਾਡੇ ਸਾਹਮਣੇ। ਉਹ ਨਹੀਂ, ਉਹ ਭਾਈ ਭੱਜਣਾ, ਅਸੀਂ ਗਏ ਸੀ, ਤੁਹਾਡੇ ਤੋਂ ਮੋਹਰੇ ਲੱਗ ਕੇ ਗਏ ਅਸੀਂ। ਇਸ ਕਰਕੇ ਬੇਨਤੀ, ਰੌਲਾ ਨਾ।